ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਭਵਨਿਧ ਤਰਨ ਤਰਨ ਚਿੰਤਾ ਮਨ, ਇਕ ਨਿਮਖ ਨ ਇਹੋ ਮਨ ਲਾਇਆ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾਦੀਆ। ਤਿਸ ਕੀ ਭਉ ਭਗਤ ਨਹੀਂ ਸਾਧੀ। ਰਹਾਉ। ਪਰ ਧਨ ਪਰ ਧਨ ਪਰਤੀ ਨਿੰਦਾ ਅਪਵਾਦ ਨ ਛੂਟੇ। ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨ ਤੂਟੇ। ਜੈ ਕਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਫੇਰਾ। ਲਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਸੰਪੇ ਮੋਹ ਮਾਹੀ। ਦੀਨ ਦਿਆਲ ਕਿਰਪਾਲ ਦਮੋਦਰ, ਭਗਤ ਬਸਲ ਭੈ ਹਾਰੀ। ਕਹਿਤ ਕਬੀਰ ਭੀ ਜਨ ਰਾਖੋ, ਹਰ ਸੇਵਾ ਕਰੂੰ ਤੁਮਾਰੀ। ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੂੰ ਤੁਮਾਰੀ। ਕੀ ਸਮਝਾਉਂਦੇ ਆ ਭਗਤ ਕਬੀਰ ਜੀ? ਕਹਿੰਦੇ ਸੰਸਾਰ ਚ ਆਏ ਤੇਰਾ ਕੀ ਕਾਰਨ ਹੈ ਭਾਈ, ਕਿਸ ਕਾਰਨ ਤੁਮ ਜਗ ਆਏ ਭਾਈ? ਕੁਦਰਤ ਨੇ ਐਡੀ ਵੱਡੀ ਕਾਇਨਾਤ ਫਿਰ ਸੰਭਾਲਣ ਦਾ ਸ੍ਰਿਸ਼ਟ ਕਾ ਮੂਲ ਰਚਿਆ, ਤਾਂ ਤੂੰ ਜਗ ਮੇ ਆਇਆ, ਸਾਰੀ ਜਵਾਬਦਾਰੀ ਲਈ। ਸਰਬ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੇ। ਕਹਿੰਦੇ ਕਦੇ ਵੀ ਇੱਧਰ ਧਿਆਨ ਨਹੀਂ ਲਿਆ ਤਾਂ ਕੀ ਫਾਇਦਾ ਫਿਰ ਤੇਰਾ ਇੱਥੇ ਆਉਣ ਦਾ ਭਾਈ? ਕਵਨ ਕਾ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਕੀ ਫਲ ਪਾਉਣਾ ਸੀਗਾ ਆਪਾਂ? ਨਾਨਕ ਗੁਰ ਸੰਤੋਖ ਰਖ, ਧਰਮ ਫੁੱਲ ਫਲ ਗਿਆਨ, ਗਿਆਨ ਫਲ ਲੱਗਣਾ ਸੀ। ਜਿਵੇਂ ਸੰਸਾਰੀ ਫਲ ਨੇ ਸਾਡੇ ਬੱਚੇ ਨੇ, ਪਰਿਵਾਰ ਇਹ ਮਾਇਆ ਦੇ ਸਰੀਰ ਕਰਕੇ, ਇਵੇਂ ਨਾਮ ਰੂਪੀ ਫਲ ਲੱਗਣਾ ਸੀ ਇਹਨੂੰ, ਰਹਿ ਗਏ ਇਹ ਤੋਂ ਵਾਂਝੇ। ਭਵਨਿਧ ਤਰਨ ਤਾਰਨ ਚਿੰਤਾ ਮਨ, ਏਕ ਨਿਮਖ ਨ ਇਹੋ ਮਨ ਲਾਇਆ। ਭਵ ਸਾਗਰ 'ਚ ਜਿਹਨੇ ਤਾਰਨਾ ਸੀਗਾ, ਸ਼ਬਦ ਨੇ ਬਾਹਰ ਕੱਢਣਾ ਸੀ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਨਿਗਾਵੇ, ਉੱਧਰ ਆਪਾਂ ਧਿਆਨ ਹੀ ਨਹੀਂ ਲਾਇਆ ਹੈਗਾ।
ਗੋਬਿੰਦ ਹਮ ਐਸੇ ਅਪਰਾਧੀ, ਜਿਨ ਜੀਉ ਪਿੰਡ ਤਾ ਦੀਆ, ਤਿਸ ਕੀ ਭਉ ਭਗਤ ਨਹੀਂ ਸਾਧੀ। ਹੇ ਗੋਬਿੰਦ, ਅਸੀਂ ਅਪਰਾਧੀ ਹੈ, ਸੰਸਾਰ ਹੀ ਅਪਰਾਧੀ ਹੈ। ਆਸਾ ਦੀ ਵਾਰ ਸਤਿਗੁਰ ਸਮਝਾਉਂਦੇ ਨੇ, ਵਦੀ ਸੁਵਜਗ ਨਾਨਕਾ ਸੱਚਾ ਵੇਖੇ ਸੋਏ, ਸਭਨੀ ਸਾਲਾ ਮਾਰੀਆਂ ਕਰਤਾ ਕਰੇ ਸੋ ਹੋਏ। ਜਦੋਂ ਅਸੀਂ ਸੁੱਤੇ ਪਏ ਉੱਠਦੇ ਹਾਂ, ਸਾਡੀ ਸੁਰਤ ਬ੍ਰੇਨ 'ਚ ਆਉਂਦੀ, ਸਾਰੀ ਸ੍ਰਿਸ਼ਟੀ ਹੁਕਮ ਨਾਲ ਟਕਰਾ ਰਹੀ ਹੈ, ਬਦੀ ਉੱਠ ਰਹੀ ਹੈ ਸਾਡੇ ਅੰਦਰੋਂ, ਕੁਦਰਤ ਦਾ ਵਿਰੋਧ ਹੋ ਰਿਹਾ। ਨਹੀਂ ਇਹ ਗਲਤੀ ਕਰਨੀ ਭਾਈ, ਫਿਰ ਕਾਲ ਹੈ। ਕਰਨੀ ਤਾਂ ਭਗਤੀ ਸੀ, ਆਪਾਂ ਵਿਰੋਧ ਕਰਨ ਲੱਗ ਗਏ। ਗੋਬਿੰਦ ਹਮ ਐਸੇ ਅਪਰਾਧੀ, ਭਗਤੀ ਨਹੀਂ ਸਾਧੀ, ਸਮਝੀ ਨਹੀਂ ਰਹਾਉ। ਪਰ ਧਨ ਪਰ ਧਨ ਪਰਤੀ ਨਿੰਦਾ, ਪਰ ਅਪਵਾਦ ਨਾ ਛੂਟੇ। ਪਰਾਇਆ ਗਿਆਨ ਪਰਾਇਆ ਧਨ, ਕਲਪਨਾ, ਪਰ ਕੀ ਨੀਤੀ ਨਿੰਦਾ, ਇੱਕ ਦੂਏ ਦਾ ਵਿਰੋਧ, ਅਪਵਾਦ ਨਾ ਛੂਟੇ। ਆਵਾ ਗਵਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੂਟੇ। ਫਿਰ ਫਿਰ ਮੁੜ ਮੁੜ ਆਈ ਜਾਂਦਾ ਹੈ, ਦੇਖਦੇ ਹੀ ਹਾਂ ਸਾਰੇ ਇੱਕ ਦੂਜੇ ਦਾ ਵਿਰੋਧ ਕਰੀ ਜਾਂਦੇ ਨੇ। ਵਿਰੋਧ ਕਿਵੇਂ ਖਤਮ ਹੋਊ? ਭਾਣੇ ਚ ਆ ਕੇ। ਭਾਣੇ 'ਚ ਕਿਵੇਂ ਆਊਗਾ? ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਮਨ ਨਹੀਂ ਟਿਕਣਾ, ਮਨ ਟਿਕੇ ਤੋਂ ਬਿਨਾਂ ਫਿਰ ਕਾਲ ਹੈ ਭਾਈ। ਆਵਾਗਮਨ ਫਿਰ ਚੱਲੂਗਾ ਇੱਦਾਂ ਹੀ। ਜਹ ਕਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ। ਹਰ ਸੰਤ ਦੀ ਕਥਾ ਕਿੱਥੇ? ਉਹ ਤਾਂ ਅੰਦਰ ਹੈ, ਸੰਤ ਲੋਕ ਤਾਂ ਅੰਦਰ ਹੈ। ਅਸੀਂ ਬਾਹਰ ਲੱਭੀ ਜਾਂਦੇ ਹਾਂ ਸੰਤ, ਬਾਹਰ ਤਾਂ ਮ੍ਰਿਤ ਲੋਕ ਹੈ ਭਾਈ। ਮਰਨ ਲਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ। ਉੱਥੇ ਤਾਂ ਕਦੇ ਗੇੜਾ ਮਾਰਿਆ ਹੀ ਨਹੀਂ ਗਾ, ਧਿਆਨ ਗਿਆ ਹੀ ਨਹੀਂ ਕਿਤੇ। ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਬੇ ਨਿਵਾਜਾ ਕੁੱਤਿਆ ਇਹ ਨਾ ਭਲੀ ਰੀਤ, ਪੰਜੇ ਵਕਤ ਨਿਵਾਜ਼ ਕਬੂ ਨਾ ਚੱਲ ਆਇਓ ਮਸੀਤ। ਅੰਦਰ ਤਾਂ ਗਏ ਨਹੀਂ, ਧਰੀਬ ਦੁਨੀਆ ਨੂੰ ਤਾਂ ਅਸੀਂ ਕਦੇ ਗਏ ਹੀ ਨਹੀਂ ਹੈਗੇ। ਭੇਖ ਕਰਕੇ ਪੂਰੇ ਹੋਏ ਹਾਂ, ਗਿਆਨ ਤੋਂ ਕੋਰੇ ਹਾਂ, ਆਤਮਾ ਤੋਂ ਕੋਰੇ ਹਾਂ, ਭੇਖ 'ਚ ਹੰਕਾਰ ਕਰੀ ਬੈਠੇ ਹਾਂ। ਜਹ ਕਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਫੇਰਾ। ਲੰਪਟ ਚੋਰ ਦੂਤ ਮਤਵਾਰੋ, ਤਿਨ ਸੰਗ ਸਦਾ ਬਸੇਰਾ। ਲੰਪਟ ਠੱਗੀਆਂ ਪਖੰਡ, ਗੁੰਮਰਾਹ ਕਰਨਾ ਲੋਕਾਂ ਨੂੰ ਧਰਮ ਦੇ ਨਾਂ 'ਤੇ, ਗਲਤ ਗਾਈਡ ਕਰਨਾ, ਬਸ ਇਹ ਮਤਵਾਰੇ ਆਪਦੀ ਮੱਤਾਂ ਦੇ ਵਿੱਚ ਹੋਏ, ਇਹ ਸਾਡਾ ਵਾਸਾ ਵਾ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਸੰਪੇ ਮੋਹ ਮਾਈ। ਇਹਦੇ ਨਾਲ ਜੁੜ ਕੇ ਜਿਵੇਂ ਨਸ਼ੇ ਵਾਲਾ ਬੰਦਾ ਮਸਤ ਹੋਇਆ, ਐਂ ਅਸੀਂ ਇਹ ਮਸਤ ਹੋਏ। ਮਤਸਰ ਮੱਤਾਂ ਦੇ ਵਿੱਚ ਇਹ ਜਿਹੜੀ ਹੈਗੀ ਆ, ਇਹ ਸੰਪਤ ਆ ਸਾਡੇ ਕੋਲ, ਇਹ ਨਾਲ ਜੁੜੇ ਹੋਏ ਹਾਂ ਅਸੀਂ। ਦਇਆ ਧਰਮ ਔਰ ਗੁਰ ਕੀ ਸੇਵਾ, ਇਹ ਸੁਪਨੰਤਰ ਨਹੀਂ। ਗੁਰ ਕੀ ਸੇਵਾ ਸ਼ਬਦ ਵਿਚਾਰ, ਬਾਣੀ ਦੀ ਕਮਾਈ ਕਰਨੀ, ਸ਼ਬਦ ਦੀ ਭਾਣੇ ਚ ਆਉਣਾ ਸੀ, ਆਪ ਜਪੇ ਅਵਰੇ ਨਾਮ ਜਪਾਵੇ, ਉੱਧਰ ਕਦੇ ਧਿਆਨ ਹੀ ਨਹੀਂ ਦਿੱਤਾ। ਇਹ ਸੁਪਨੇ 'ਚ ਵੀ ਨਹੀਂ ਹੈਗੀ ਮਹਾਰਾਜ, ਤਾਂ ਇਹ ਕਹਿੰਦੇ ਨੇ ਭਗਤ ਜੀ ਭਾਈ। ਦੀਨ ਦਿਆਲ ਕਿਰਪਾਲ ਦਮੋਦਰ ਭਗਤ ਬਸਲ ਭੈ ਹਾਰੀ। ਦਿਆਲੂ ਦੀਨ ਦੁੱਖ ਦੂਰ ਕਰਨ ਵਾਲਾ, ਕਿਰਪਾਲੂ ਦਮੋਦਰ ਉਹਦੇ ਦਰ ਤੋਂ ਸਾਹ ਆ ਰਿਹਾ।
ਦਮੋਦਰ ਤੋਂ ਭਾਵ ਭਗਤ ਵਛਲ ਭੈ ਹਾਰੀ, ਉਹ ਭਗਤ ਵਛਲ ਹੈ, ਇਹ ਭਗਤੀ ਨੂੰ ਕੋਈ ਛਲ ਨਹੀਂ ਸਕਦਾ। ਇੱਥੇ ਭੈ ਹਾਰ ਜਾਂਦੀ ਹੈ, ਸਭ ਭੱਜ ਜਾਂਦੀ, ਚਿੰਤਾ ਸਭ ਚਲੀ ਜਾਂਦੀ ਹੈ। ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੂੰ ਤੁਮਾਰੀ। ਹੈ ਦਾਤਾ ਰਹਿਮਤ ਕਰੋ, ਇਹ ਕਲਪਨਾ ਤੋਂ ਬਚਾ ਕੇ ਰੱਖੋ, ਆਪਦੇ ਚਰਨਾਂ ਨੂੰ ਮੁਸ਼ਕਲਾਂ ਤੋਂ ਬਚਾ ਕੇ ਰੱਖੋ। ਸਤਿਗੁਰਾਂ ਦੇ ਵਚਨ ਨੇ, ਕੀ ਬਚਨ ਨੇ ਸਤਿਗੁਰਾਂ ਦੇ? ਬਿਘਨ ਵਿਨਾਸ਼ਨ ਸਭ ਦੁੱਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ, ਬਾਣੀ ਨਾਮ ਦ੍ਰਿੜ ਕਰਾਉਂਦੀ ਹੈ, ਬਿਘਨਾਂ ਤੋਂ ਬਚਾਊਗਾ ਆਪੇ ਭਾਈ। ਆਓ ਸਾਰੇ ਮਿਲ ਕੇ ਆਪਾਂ ਵੀ ਇਹ ਬੇਨਤੀ ਕਰੀਏ। ਭਗਤ ਜੀ ਕਹਿੰਦੇ ਨੇ, ਕਹਿਤ ਕਬੀਰ ਭੀਰ ਜਨ ਰਾਖੋ, ਮੁਸ਼ਕਲਾਂ ਤੋਂ ਬਚਾਓ, ਹਰ ਸੇਵਾ ਕਰੂੰ ਤੁਮਾਰੀ, ਮੈਂ ਤੇਰੇ ਹੁਕਮ ਦਾ ਜਸ ਕਰਦਾ ਰਹਾਂ। ਇਹੀ ਸੇਵਾ ਭਾਈ ਜਸ ਕਰਨਾ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਆਓ ਆਪਾਂ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।